ਦੋਸਤੋ, ਜਿਹੜੇ ਆਹ ਦਰਖਤ ਨੇ, ਇਹ ਯਾਰ ਆਉਣ ਵਾਲੇ ਕੁਝ ਕੁ ਦਿਨਾਂ ਦੇ ਵਿੱਚ ਇਹ ਪੱਟੇ ਜਾਣੇ ਨੇ। ਇਹ ਜਿਹੜੇ ਦਰਖਤ ਤੁਸੀਂ ਦੇਖ ਰਹੇ ਹੋ, ਦੇਖੋ ਕਿੰਨੇ ਦਰਖਤ ਨੇ ਇਹ, ਟਾਹਲੀਆਂ ਨੇ, ਡੇਕਾਂ, ਨਿੰਮਾਂ, ਤੇ ਇਹਨਾਂ ਨੂੰ ਮੰਨ ਲਓ ਯਾਰ 20-25 ਸਾਲ ਤਾਂ ਸਾਨੂੰ ਦੇਖਦਿਆਂ ਨੂੰ ਹੋ ਗਏ ਜਦੋਂ ਲੰਘੀ ਦਾ ਰੋਡ ਤੋਂ ਦੀ, ਤੇ ਉਦੋਂ ਵੀ ਇਹ ਪਹਿਲਾਂ ਦੇ ਕਿੰਨੇ ਵੱਡੇ ਦਰਖਤ ਹੋਏ ਹੋਏ ਨੇ। ਤੇ ਇਹਨਾਂ ਨੇ ਆਉਣ ਵਾਲੇ ਕੁਝ ਕੁ ਦਿਨਾਂ 'ਚ, ਸਮੇਂ 'ਚ ਕਹਿ ਲਓ ਵੀ ਇਹਨਾਂ ਨੇ ਪੱਟੇ ਜਾਣਾ, ਤੇ ਆਪਾਂ ਇਹਨਾਂ ਨੂੰ ਰੋਕ ਨਹੀਂ ਸਕਣਾ, ਕਿਸੇ ਨੇ ਵੀ ਨਹੀਂ ਰੋਕ ਸਕਣਾ ਇਹਨਾਂ ਨੂੰ, ਇਹ ਪੱਟੇ ਹੀ ਜਾਣੇ ਨੇ। ਜੇ ਗੱਲ ਕਰੀਏ ਆਪਾਂ 2025 ਦੇ ਵਿੱਚ ਅੱਜ 7ਵਾਂ ਮਹੀਨਾ, ਤੇ 7ਵੇਂ ਮਹੀਨੇ ਦੇ ਵਿੱਚ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਜੁਲਾਈ ਆ, ਤੇ ਅੱਜ ਆਪਣੇ 5 ਜੁਲਾਈ ਆ। ਚਲੋ ਵੀਡੀਓ ਆਪਾਂ ਹੋ ਸਕਦਾ ਇੱਕ ਦੋ ਦਿਨ ਰੁਕ ਕੇ ਪਾਈਏ ਮਤਲਬ, ਤੇ ਇਹ ਤਰੀਕ ਦੱਸਣਾ ਤੁਹਾਨੂੰ ਤਾਂ ਆਪਣਾ ਤਾਂ ਵਾ ਵੀ ਕਿਉਂਕਿ ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖੋਗੇ, ਇਹ ਮਹੀਨੇ 2 ਮਹੀਨੇ ਨੂੰ ਇਹ ਦਰਖਤ ਇੱਥੋਂ ਪੱਟੇ ਜਾਣੇ, ਇੱਥੇ ਹੋਣੇ ਨਹੀਂਗੇ। ਦੁੱਖ ਲੱਗ ਰਿਹਾ ਗੱਲ ਦਾ ਵੀ ਇਹ ਇਕੱਲੇ ਨਹੀਂ, ਇਹੋ ਜਿਹੇ ਲੱਖਾਂ ਹੀ ਦਰਖਤ ਨੇ ਜਿਹੜੇ ਉਹ ਸਾਡੇ ਪੰਜਾਬ ਦੇ ਵਿੱਚੋਂ ਇੱਕ ਤਰੱਕੀ ਦੇ ਨਾਂ ਤੇ ਜਿਹੜੀ ਸਾਡੇ ਤਰੱਕੀ ਹੋ ਰਹੀ ਆ, ਪੱਟੇ ਜਾਣੇ ਨੇ। ਦੁੱਖ ਲੱਗਦਾ ਯਾਰ ਮਨ ਨੂੰ, ਪਰ ਹੁਣ ਕਈ ਸੱਜਣਾਂ ਦਾ ਹੁੰਦਾ ਵੀ ਤਰੱਕੀ ਤਾਂ ਹੋਣੀ ਆ, ਰੋਡ ਤਾਂ ਬਣਨੇ ਹੀ ਨੇ। ਜਿਹੜਾ ਆਹ ਜਗ੍ਹਾ ਜਿਹੜੀ ਅਕਵਾਇਰ ਹੋਈ ਆ ਕਿਸਾਨ ਭਰਾਵਾਂ ਦੀ, ਇਹ ਇਧਰੋਂ ਜੰਮੂ ਕਟੜਾ ਐਕਸਪ੍ਰੈਸਵੇ ਜਿਹੜਾ ਆਪਣਾ ਬਣ ਰਿਹਾ ਵਾ, ਉਹ ਆ ਇੱਧਰ ਮਲੇਰਕੋਟਲਾ ਜ਼ਿਲ੍ਹਾ, ਤੇ ਇੱਧਰ ਨੂੰ ਇਹ ਦਿਖਾਇਓ ਜੀ ਪਰੇ ਅਹਿਮਦਗੜ੍ਹ ਦੇ ਇਹ ਬਰਾਬਰ ਦੀ ਜਾ ਕੇ ਆਪਣੇ ਧੂਰਕੋਟ ਪਿੰਡ ਹੋ ਕੇ ਇਹ ਜਿਹੜਾ ਆਪਣੇ ਅੱਗੇ ਜੋਧਾਂ ਹੋ ਕੇ ਲੁਧਿਆਣੇ ਵੱਲ ਨੂੰ ਜਾ ਰਿਹਾ ਜੀ। ਤੇ ਹੁਣ ਤੁਸੀਂ ਸਮਝ ਹੀ ਗਏ ਗੱਲ ਵੀ ਇਹ ਕਿਉਂ ਪੱਟੇ ਜਾਣੇ ਨੇ। ਤੇ ਲੱਖਾਂ ਹੀ ਦਰਖਤ ਇਹੋ ਜਿਹੇ ਇੰਨੇ ਨੇ 40-40, 45-45 ਸਾਲ ਉਮਰ ਆ ਜਿਨ੍ਹਾਂ ਦੀ, ਉਹ ਦਰਖਤ ਜਿਹੜੇ ਨੇ ਉਹ ਪੱਟੇ ਜਾਣੇ ਨੇ। ਬਹੁਤ ਜਗ੍ਹਾ ਤੇ ਪੱਟੇ ਗਏ ਜਿੱਥੇ ਮਤਲਬ ਰੋਡ ਬਣ ਚੁੱਕੇ, ਇੱਧਰ ਮਲੇਰਕੋਟਲੇ ਸਾਈਡ ਪਰੇ ਰੋਡ ਬਣ ਗਿਆ। ਹੁਣ ਕਈ ਸੱਜਣਾਂ ਨੇ ਕਹਿਣਾ ਵੀ ਇਹ ਤਾਂ ਫਿਰ ਪੱਟਣੇ ਸੀਗੇ ਜਦੋਂ ਰੋਡ ਬਣਨਾ, ਪਰ ਕੀ ਯਾਰ ਕੋਈ ਇਹੋ ਜਿਹੇ ਕਾਨੂੰਨ ਹੋ ਸਕਦਾ, ਕਾਨੂੰਨ ਤਾਂ ਹੋਣਗੇ ਪਰ ਲਾਗੂ ਨਹੀਂ ਹੁੰਦੇ। ਵੀ ਜਦੋਂ ਹੁਣ ਜਗ੍ਹਾ ਹੀ ਅਕਵਾਇਰ ਹੋ ਚੁੱਕੀ ਆ, ਜਗ੍ਹਾ ਅਕਵਾਇਰ ਹੋਣ ਤੇ ਨਾਲ ਨਾਲ ਪਹਿਲਾਂ ਹੀ ਰੁੱਖ ਕਿਉਂ ਨਹੀਂ ਲਾਏ ਜਾਂਦੇ? ਕੋਈ ਨਹੀਂ ਬੋਲਿਆ ਇਸ ਗੱਲ ਦੇ ਉੱਪਰ, ਇਸ ਮੁੱਦੇ ਦੇ ਉੱਪਰ, ਇਹਨਾਂ ਰੁੱਖਾਂ ਦੇ ਲਈ ਕੋਈ ਨਹੀਂ ਬੋਲਿਆ। ਕਿਸਾਨ ਜਥੇਬੰਦੀਆਂ ਨੇ, ਸਾਡੇ ਕਿਸਾਨ ਭਰਾਵਾਂ ਨੇ ਆਪਣੀ ਜ਼ਮੀਨ ਦੀ ਖਾਤਰ ਬਹੁਤ ਰੌਲੇ ਪਾਏ ਵੀ ਸਾਡੀ ਜ਼ਮੀਨਾਂ ਦੇ ਰੇਟ ਵਧਾਏ ਜਾਣ, ਜਿਹੜੀ ਜ਼ਮੀਨ ਸਾਡੀ ਅਕਵਾਇਰ ਹੋ ਰਹੀ ਆ ਅਸੀਂ ਅਕਵਾਇਰ ਹੋਣ ਨਹੀਂ ਦੇਣੀ, ਵੀ ਜਾਂ ਫਿਰ ਜਿਹੜਾ ਰੇਟ ਆ ਵੀ ਇਹ ਜੇ 60-65 ਲੱਖ ਦਾ ਮਿਲ ਰਿਹਾ ਤਾਂ ਸਾਨੂੰ ਕਰੋੜ ਮਿਲੇ, ਜੇ ਕਰੋੜ ਮਿਲ ਰਿਹਾ ਸਾਨੂੰ 1.5 ਕਰੋੜ ਮਿਲੇ। ਪਰ ਇਹਨਾਂ ਵਿਚਾਰਿਆਂ ਦੇ ਲਈ ਕੋਈ ਨਹੀਂ ਬੋਲਿਆ, ਕੋਈ ਕਿਸਾਨ ਜਥੇਬੰਦੀ ਨਹੀਂ ਬੋਲੀ ਵੀ ਜਿਹੜੇ ਇਹ ਪੱਟੇ ਜਾਣੇ ਨੇ ਇਹਨਾਂ ਤੋਂ ਪਹਿਲਾਂ ਹੋਰ ਜਿਹੜੇ ਆਲੇ ਦੁਆਲੇ ਜਗ੍ਹਾ ਅਕਵਾਇਰ ਹੋ ਚੁੱਕੀ ਆ ਹੁਣ ਜਿੱਥੇ, ਉੱਥੇ ਲਾਏ ਕਿਉਂ ਨਹੀਂ ਜਾ ਰਹੇ ਮਤਲਬ।
ਉੱਥੇ ਲੱਗਣੇ ਵੀ ਜ਼ਰੂਰੀ ਨੇ। ਸੋ ਇਹੋ ਜਿਹੇ ਮੁੱਦਿਆਂ ਤੇ ਵੀ ਯਾਰ ਜ਼ਰੂਰ ਬੋਲਿਆ ਕਰੋ, ਤਾਂ ਕਿ ਜਿਹੜੇ ਇਹ ਆਪਣੇ ਰੁੱਖਾਂ ਦੀ ਦਿਨੋਂ ਦਿਨ ਗਿਣਤੀ ਘਟ ਰਹੀ ਆ, ਇਹ ਆਪਣੀ ਗਿਣਤੀ ਘਟੇ ਨਾ, ਤੇ ਜਿਹੜਾ ਇਹ ਆਪਣਾ ਵਾਤਾਵਰਨ ਆ, ਜਿਹੜਾ ਉਹਦਾ ਸੰਤੁਲਨ ਵਿਗੜ ਰਿਹਾ ਵਾ, ਉਹ ਵਿਗੜੇ ਨਾ। ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਆਪਾਂ ਨੂੰ ਮਤਲਬ ਇਹ ਫਿਰ ਇਸ ਗੱਲ ਦੇ ਉੱਪਰ ਪਛਤਾਵਾ ਹੋਊਗਾ ਤੇ ਜਿਹਦਾ ਕੋਈ ਹੱਲ ਨਹੀਂ ਹੋਣਾ, ਕਿਉਂਕਿ ਆਪਣੇ ਜਿਹੜੇ ਆਉਣ ਵਾਲੀ ਜਿਹੜੀ ਆਪਣਾ ਜਨਰੇਸ਼ਨ ਆ, ਉਹਨਾਂ ਦੇ ਲਈ ਆਪਾਂ ਇੱਥੇ ਜਿਹੜਾ ਇੱਕ ਵਾਤਾਵਰਨ ਇਹੋ ਜਿਹਾ ਹੋ ਜੂ ਵੀ ਸਾਹ ਲੈਣਾ ਵੀ ਔਖਾ ਹੋ ਜੂ। ਸੋ ਜ਼ਰੂਰ ਯਾਰ ਇਹੋ ਜਿਹੀਆਂ ਗੱਲਾਂ ਤੇ ਵੀ ਬੋਲਿਆ ਕਰੋ ਤੇ ਸਰਕਾਰਾਂ ਦਾ ਧਿਆਨ ਜਾਵੇ ਇਸ ਪਾਸੇ, ਤਾਂ ਕਿ ਜਿਹੜੇ ਰੁੱਖ ਨੇ ਇਹ ਵੱਡੀ ਗਿਣਤੀ ਵਿੱਚ ਸਾਡੇ ਜਿਹੜੇ ਲਾਏ ਜਾਣ।